ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Patiala ਦੇ ਸਰਹੰਦ ਰੋਡ ਤੇ ਸਥਿਤ ਸਟੇਟ ਬੈਂਕ ATM ਦੀ ਸੁਰੱਖਿਆ ਵਿੱਚ ਤਾਇਨਾਤ ਗੁਰਪ੍ਰੀਤ ਸਿੰਘ ਦੀ ਜ਼ਿੰਦਗੀ ਤੇ 10 ਤੇ 11 ਅਪ੍ਰੈਲ ਦੀ ਅੱਧੀ ਰਾਤ ਭਾਰੀ ਪੈ ਗਈ। ਕੀ ਸਟੇਟ ਬੈਂਕ ਆਫ Patiala ਦੇ ਇਸ ATM ਵਿੱਚ ਦਾਖਲ ਹੋ ਰਹੇ ਇਹਨਾਂ ਨੌਜਵਾਨਾਂ ਨੂੰ ਤੁਸੀਂ ਜਾਣਦੇ ਹੋ? ਕਿਉਂਕਿ ਇਹਨਾਂ ਤੇ ਲੱਗਾ ਸੁਰੱਖਿਆ ਮੁਲਾਜ਼ਮ ਨੂੰ ਕਤਲ ਕਰ ATM ਲੁੱਟਣ ਦੀ ਕੋਸ਼ਿਸ਼ ਦਾ ਇਲਜ਼ਾਮ। ਰਾਤ ਵੇਲੇ 1 ਤੋਂ 2 ਵਜੇ ਦੇ ਵਿਚਾਲੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਚਿੱਟੇ ਕੁੜਤੇ ਪਜਾਮੇ ਵਿੱਚ ਇਹ ਨੌਜਵਾਨ ਪਹਿਲਾਂ ATM ਅੰਦਰ ਦਾਖਲ ਹੁੰਦਾ ਹੈ। ਨਿਗਰਾਨੀ ਲਈ ਉਸ ਦਾ ਇੱਕ ਸਾਥੀ ATM ਦੇ ਬਾਹਰ ਖੜਾ ਰਹਿੰਦਾ ਹੈ। ਅੰਦਰ ਦਾਖਲ ਹੁੰਦੇ ਹੀ ਇਹ ਨੌਜਵਾਨ CCTV ਕੈਮਰੇ ਦਾ ਰੁਖ ਮੋੜ ਦਿੰਦਾ ਹੈ। ਉਹਦੀ ਮਦਦ ਲਈ ਦੂਜਾ ਨੌਜਵਾਨ ਵੀ ਆ ਜਾਂਦਾ ਹੈ। ਇਸ ਗੱਲ ਤੋਂ ਬੇਖਬਰ ਕਿ ਇੱਕ ਹੋਰ CCTV ਵਿੱਚ ਇਹਨਾਂ ਦੀਆਂ ਕਰਤੂਤਾਂ ਕੈਦ ਹੋ ਰਹੀਆਂ ਨੇ। ਹਰ ਕੋਸ਼ਿਸ਼ ਕਰਦੇ ਨੇ, ਪਰ ATM ਵਿੱਚ ਪਏ 35 ਲੱਖ ਰੁਪਏ ਤੇ ਹੱਥ ਸਾਫ਼ ਕਰਨ ਵਿੱਚ ਕਾਮਯਾਬੀ ਨਹੀਂ ਮਿਲਦੀ। ਪੁਲਿਸ ਮੁਤਾਬਕ ATM ਅੰਦਰ ਦਾਖਲ ਹੋਣ ਤੋਂ ਪਹਿਲਾਂ ਗਾਰਡ ਨੂੰ ਉਸੇ ਦੇ ਡੰਡਿਆਂ ਨਾਲ ਇਹਨਾਂ ਮੁਲਜ਼ਮਾਂ ਨੇ ਬੇਰਹਿਮੀ ਨਾਲ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਪੁਲਿਸ ਇਸ ਗੱਲ ਦੀ ਪੜਤਾਲ ਵਿੱਚ ਲੱਗੀ ਹੈ ਕਿ ਇਹਨਾਂ ਦੋ ਨੌਜਵਾਨਾਂ ਤੋਂ ਇਲਾਵਾ ਹੋਰ ਕਿੰਨੇ ਲੋਕ ਇਸ ਵਾਰਦਾਤ ਵਿੱਚ ਸ਼ਾਮਲ ਨੇ।
We have some clues ਹੈਗੀਆਂ ਨੇ, ਫੋਟੋਗ੍ਰਾਫਸ ਹੈਗੀਆਂ, ਤੁਹਾਨੂੰ ਦੇ ਦਾਂਗੇ। ਨਹੀਂ, ਦੋ ਬੰਦੇ ਨੇ ਫਿਲਹਾਲ ਦੀ ਜਿਹੜੀ ਇਨਫੋਰਮੇਸ਼ਨ ਹੈ, ਉਹਦੇ ਮੁਤਾਬਕ ਦੋ ਬੰਦੇ ਨੇ।
ਕਿੰਨੇ ਕੁ ਬੰਦੇ ਸੀਗੇ ਜੀ? ਕਿਸ ਤੇ ਆਏ ਸੀ?
ਤੇ ਹਾਂਜੀ, ਵਹੀਕਲ ਦਾ ਨਹੀਂ ਹਾਲੇ ਪਤਾ ਲੱਗਿਆ।
ਕਿਸ ਵਾਹੀਕਲ ਕੀ ਸੀ ਇਹਨਾਂ ਦੇ?
ਪੈਦਲ ਆਏ ਨੇ, ਪੈਦਲ ਆਏ ਨੇ ਔਰ ਇਹਦੇ ਗਾਰਡ ਦਾ ਹੀ ਡੰਡਾ ਜਿਹੜਾ ਉਹਦੇ ਨਾਲ ਹੀ ਸਿਰ ਦੇ ਵਿੱਚ ਮਾਰ ਕੇ ਸੱਟਾਂ ਮਾਰਦਾ।
ਕਿੰਨੇ ਕੁ ATM 'ਚ ਪੈਸੇ ਕੈਸ਼ ਸੀਗੇ ਜੀ?
35 ਲੱਖ ਰੁਪਏ ਕੈਸ਼।
ਪੁਲਿਸ ਭਾਵੇਂ ਕਿ ਲੱਖ ਦਾਅਵੇ ਕਰ ਰਹੀ ਹੋਵੇ ਮਾਮਲਾ ਜਲਦੀ ਸੁਲਝਾਉਣ ਦੀ, ਪਰ ਪਿਛਲੇ ਕੁਝ ਦਿਨਾਂ ਵਿੱਚ ਹੀ ਸੂਬੇ ਵਿੱਚ ਅੱਧਾ ਦਰਜਨ ਤੋਂ ਵੱਧ ATM ਲੁੱਟਣ ਦੀਆਂ ਵਾਰਦਾਤਾਂ ਵਿੱਚ ਪੰਜਾਬ ਪੁਲਿਸ ਨੂੰ ਖਾਸ ਸਫਲਤਾ ਹਾਸਲ ਨਹੀਂ ਹੋਈ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.